ਪੰਜਾਬ ਪ੍ਰੈਸ ਕਲੱਬ ਦੀਆਂ ਚੋਣਾਂ ਜਿਹੜੀਆਂ ਕਿ ਪੰਦਰਾਂ ਦਸੰਬਰ ਨੂੰ ਪੈ ਰਹੀਆਂ ਨੇ, ਉਸ ਸਬੰਧ ਵਿੱਚ ਅੱਜ ਜਿਹੜੇ ਪੇਪਰ ਫਾਈਲ ਕੀਤੇ ਗਏ ਨੇ ਔਰ ਪ੍ਰਗਤੀਸ਼ੀਲ ਮੰਚ ਦੇ ਜਿੰਨੇ ਵੀ ਉਮੀਦਵਾਰ ਨੇ, ਉਹ ਸਾਰਿਆਂ ਨੇ ਅੱਜ ਪੇਪਰ ਆਪਣੇ ਦਾਖਲ ਕਰ ਦਿੱਤੇ ਨੇ। ਔਰ ਪ੍ਰੈਸ ਐਸੋਸੀਏਸ਼ਨ ਸਟੇਟ ਦੇ ਅਸੀਂ ਧੰਨਵਾਦੀ ਹਾਂ ਪ੍ਰਧਾਨ ਡੋਗਰਾ ਜੀ ਦੇ ਤੇ ਬਾਕੀ ਸਾਥੀਆਂ ਦੇ, ਜਿਨ੍ਹਾਂ ਨੇ ਸਾਡੀ ਪੂਰੀ ਟੀਮ ਨੂੰ, ਪ੍ਰਗਤੀਸ਼ੀਲ ਮੰਚ ਦੀ ਪੂਰੀ ਟੀਮ ਨੂੰ ਸਮਰਥਨ ਦੇਣ ਦਾ ਵਾ- ਵਿਸ਼ਵਾਸ ਦਿਵਾਇਆ ਔਰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦਾ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਰੇ ਜਿੰਨੇ ਵੀ ਸਾਡੇ ਉਮੀਦਵਾਰ ਉਹਨਾਂ ਨੂੰ ਜਿਤਾਇਆ ਜਾਏਗਾ। ਅਸੀਂ ਤਾਂ
ਹੋ ਰਹੇ ਚੁਣਾਵ ਨੂੰ ਪ੍ਰੈਸ ਐਸੋਸੀਏਸ਼ਨ ਸਟੇਟ ਪ੍ਰਗਤੀ ਸ਼ੀਲ ਮੰਚ ਨੂੰ ਪੂਰਾ ਸਮਰਥਨ ਦੇ ਰਹੀ ਹੈ। ਪ੍ਰੈਸ ਐਸੋਸੀਏਸ਼ਨ ਆਫ਼ ਸਟੇਟ ਸਟੇਟ ਵੱਲੋਂ ਆਪਣੇ ਜ਼ਿਲ੍ਹਾ ਪ੍ਰਧਾਨ ਰਜੇਸ਼ ਥਾਪਾ ਜੀ ਸੀਨੀਅਰ ਵਾਈਸ ਪ੍ਰਧਾਨ ਦੇ ਤੌਰ ਤੇ ਚੁਣਾਵ ਲੜ ਰਹੇ ਨੇ। ਅਭੀ ਅਸੀਂ ਸਾਰੀ ਟੀਮ ਇਹਨਾਂ ਦਾ ਪੂਰੀ ਪੂਰਾ ਸਹਿਯੋਗ ਔਰ ਪੂਰਾ ਸਮਰਥਨ ਦੇ ਰਹੇ ਹਾਂ।